ਸਤਿ ਸ਼੍ਰੀ ਅਕਾਲ, ਮੈਂ ਵੰਸ਼ਿਕਾ ਬਟਾਲੇ ਸ਼ਹਿਰ ਤੋਂ। ਮੈਂ ਜਵਾਹਰ ਨਵੋਦਿਆ ਵਿਦਿਆਲਿਆ ਵਿੱਚ ਪੜ੍ਹਦੀ ਹਾਂ ਤੇ ਮੈਂ ਸੱਤਵੀਂ ਜਮਾਤ ਦੀ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਆ ਕਿ ਅੱਜ ਸਾਡੇ ਸਕੂਲ ਵਿੱਚ ਜਵਾਹਰ ਜੂਡੋ ਦਾ ਮੈਚ ਚੱਲਦਾ ਪਿਆ, ਉਹਦੀ ਗੇਮਾਂ ਚੱਲਦੀ ਪਈਆਂ ਆ ਤੇ ਇਹ ਮਾਹੌਲ ਬਹੁਤ ਹੀ ਵਧੀਆ ਬਣਿਆ ਹੋਇਆ ਹੈ, ਹੈ ਨਾ। ਤੇ ਮੈਂ ਵੀ ਤੁਹਾਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਆਪਣੀ ਗੇਮਾਂ 'ਚ ਖੇਡੋ, ਹੈ ਨਾ, ਤੇ ਆਪਣਾ ਫੋਕਸ ਕਰੋ, ਗੇਮਾਂ 'ਚ ਵੀ ਕਰੋ ਤੇ ਨਾਲ ਨਾਲ ਆਪਣੀ ਪੜ੍ਹਾਈ 'ਚ ਵੀ ਕਰੋ। ਜਿੰਨੀ ਜ਼ਰੂਰੀ ਪੜ੍ਹਾਈ ਆ, ਓਨੀ ਜ਼ਰੂਰੀ ਹੀ ਆਪਣੀ ਗੇਮਾਂ ਵੀ ਹੁੰਦੀਆਂ ਆ। ਜੋ ਜੋ ਤੁਹਾਨੂੰ ਮਨ ਕਰਦਾ ਕਿ ਤੁਹਾਡੀ ਜੋ ਪਸੰਦ ਦੀ ਗੇਮ ਹੈ, ਹੈ ਨਾ, ਆਪਣਾ ਉਹ ਕਰੋ। ਤੇ ਅੱਜ ਆਪਾਂ ਚੀਫ ਗੈਸਟ ਦੇ ਲਈ ਇੱਕ ਪਰਫਾਰਮੈਂਸ ਤਿਆਰ ਕੀਤੀ ਸੀ, ਗਿੱਧਾ, ਆਪਣਾ ਪੰਜਾਬ ਦਾ ਲੋਕ ਗਿੱਧਾ ਕੀਤਾ ਸੀਗਾ। ਇਹ ਦੇਖੋ ਸਾਰੇ ਮੇਰੇ ਟੀਮ ਵਾਈਜ਼। ਤੇ ਆਪਾਂ ਸਾਰਿਆਂ ਨੇ ਅੱਜ ਗਿੱਧਾ ਕੀਤਾ ਸੀਗਾ ਤੇ ਸਾਰਿਆਂ ਨੂੰ ਬਹੁਤ ਪਸੰਦ ਆਇਆ। ਤੇ ਮੈਂ ਤੁਹਾਨੂੰ ਇਹੀ ਇੱਕ ਹੋਰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਆਪਣਾ ਡਾਂਸ ਕਰੋ, ਜਿਹਦੇ ਜਿਹਦੇ 'ਚ ਤੁਹਾਡਾ ਮਨ ਹੈ, ਇੰਟਰਸਟ ਹੈ, ਆਪਣਾ ਉਹ ਕਰੋ। ਜਿਹਦਾ ਤੁਹਾਡੇ ਵਿੱਚ ਕੁਕਿੰਗ ਦਾ ਮਨ ਹੈ, ਜੋ ਵੀ ਤੁਹਾਡਾ ਦਿਲ ਕਰਦਾ ਉਹ ਕਰੋ। ਧੰਨਵਾਦ।
श्री वर्मा जी और स्कूल के प्रिंसिपल शर्मा जी और हमारे इंटरनेशनल रेफरी डॉक्टर जसवीर सिंह जी और हरदीप सिंह रेफरी।
ਕਿਹੜਾ ਪਿੰਡ ਹੈ, ਕਿਹੜਾ?
ਨਵੋਦਿਆ ਵਿਦਿਆਲੇ ਦਬੂੜੀ ਤੋਂ ਆਪਾਂ।
ਪਿੰਡ ਕਿਹੜਾ ਹੈ?
ਪਨਿਆੜ।
ਅੱਛਾ, ਤੇ ਇੱਥੇ ਕਿਹੜਾ ਪ੍ਰੋਗਰਾਮ ਹੈ, ਤੁਸੀਂ ਹਿੱਸਾ ਲੈ ਰਹੇ ਹੋ, ਕਿਹੜੇ ਪ੍ਰੋਗਰਾਮ?
ਗਿੱਧੇ ਵਿੱਚ ਆਪਾਂ ਹਿੱਸਾ ਲਿਆ, ਸਾਡੇ ਸਕੂਲ ਜੂਡੋ ਨੈਸ਼ਨਲ ਮੀਟ ਹੈ।
ਗਿੱਧੇ 'ਚ ਹਿੱਸਾ ਲਿਆ?
ਹਾਂਜੀ।
ਅੱਜ ਬੜੀ ਖੁਸ਼ ਨਜ਼ਰ ਆ ਰਹੀ ਹੈ, ਬਾਕੀ ਬੱਚੇ ਵੀ ਖੁਸ਼?
ਹਾਂਜੀ, ਹਾਂਜੀ, ਜ਼ਰੂਰ।
ਕੀ ਕਹਿਣਾ ਚਾਹੁੰਦੇ ਹੋ ਹੋਰ ਬੱਚਿਆਂ ਨੂੰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਕੁਛ ਨਹੀਂ, ਖੇਡਾਂ ਵੱਲ ਧਿਆਨ ਦਿਓ, ਵੱਧ ਤੋਂ ਵੱਧ ਪਾਰਟਿਸਿਪੇਟ ਕਰਨ ਬਸ।
ਗਿੱਧੇ ਵੱਲ ਧਿਆਨ ਦਿਓ।
ਸਭ ਤੋਂ ਵੱਧ ਗਿੱਧੇ ਵੱਲ ਧਿਆਨ ਦਿਓ, ਪਰ ਪੰਜਾਬ ਦਾ ਲੋਕ ਨਾਚ।
ਮੈਂ ਦਾਮਨੀ ਬਹਿਰਾਮਪੁਰ ਪਿੰਡ ਤੋਂ, ਜਵਾਹਰ ਨਵੋਦਿਆ ਵਿਦਿਆਲਿਆ ਦਬੂੜੀ ਗੁਰਦਾਸਪੁਰ ਚ ਪੜ੍ਹਦੀ ਹਾਂ। ਅੱਜ ਇੱਥੇ ਸਾਡੇ ਜੂਡੋ ਨੈਸ਼ਨਲ ਮੀਟ ਹੋਣ ਜਾ ਰਹੀ ਆ ਤੇ ਮੈਂ ਇਹੀ ਸਿੱਖਿਆ ਦੇਣਾ ਚਾਹੁੰਦੀ ਹਾਂ ਕਿ ਸਾਰੇ ਖੇਡਾਂ ਵਿੱਚ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ, ਖੇਡਾਂ ਵੱਲ ਧਿਆਨ ਦੇਣ ਤੇ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ ਹਰ ਇੱਕ ਚੀਜ਼ 'ਚ, ਕਿਸੇ ਚੀਜ਼ 'ਚ ਪਿੱਛੇ ਨਾ ਰਹਿਣ, ਹਰ ਇੱਕ ਚੀਜ਼ 'ਚ ਅੱਗੇ ਆਉਣ।
ਸਤਿ ਸ਼੍ਰੀ ਅਕਾਲ, ਮੈਂ ਤਨਵੀ, ਜਵਾਹਰ ਨਵੋਦਿਆ ਵਿਦਿਆਲਿਆ ਗੁਰਦਾਸਪੁਰ ਤੋਂ ਅੱਜ ਤੁਹਾਡੇ ਸਾਹਮਣੇ ਦੱਸਣ ਜਾ ਰਹੀ ਹਾਂ। ਮੈਂ ਇਸ ਸਕੂਲ ਵਿੱਚ ਇੱਕ ਸਟੂਡੈਂਟ ਹਾਂ। ਇੱਥੇ ਨੈਸ਼ਨਲ ਹੋ ਰਿਹਾ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਹੈ। ਮੈਂ ਬਾਹਮਣੀ ਪਿੰਡ ਤੋਂ ਬਿਲੋਂਗ ਕਰਦੀ ਹਾਂ। ਇੱਥੇ ਜੂਡੋ ਦਾ ਨੈਸ਼ਨਲ ਹੋ ਰਿਹਾ ਹੈ। ਇੱਥੇ ਸਪੋਰਟਸ ਜੂਡੋ ਦੇ ਇੰਟਰਨੈਸ਼ਨਲ ਪਲੇਅਰ ਓਲੰਪੀਆਡ 'ਚ ਜਿਹੜੇ ਪਹੁੰਚ ਚੁੱਕੇ ਆ, ਉਹ ਕੀ ਅਵਤਾਰ ਸਿੰਘ ਜੀ ਆਏ ਨੇ ਤੇ ਇੱਥੋਂ ਦਾ ਬਹੁਤ ਵਧੀਆ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ। ਇਸ ਲਈ ਵੱਧ ਤੋਂ ਵੱਧ ਪਲੇਅਰਸ, ਵੱਧ ਤੋਂ ਵੱਧ ਗੇਮਾਂ 'ਚ ਭਾਗ ਲਵੋ, ਵੱਧ ਤੋਂ ਵੱਧ ਇੰਟਰਸਟ ਰੱਖੋ, ਕਿਉਂਕਿ ਗੇਮਾਂ, ਪੜ੍ਹਾਈ ਦੇ ਨਾਲ ਨਾਲ ਗੇਮਾਂ ਵੀ ਬਹੁਤ ਜ਼ਰੂਰੀ ਨੇ। ਇਸ ਲਈ ਗੇਮਾਂ ਨੂੰ ਗੇਮਾਂ ਨੂੰ ਵੀ ਆਪਣੀ ਜ਼ਿੰਦਗੀ ਵਿੱਚ ਅਹਿਮ ਹਿੱਸਾ ਦੇਵੋ। ਇਸ ਲਈ ਮੈਂ ਕਹਿਣਾ ਚਾਹਾਂਗੀ ਕਿ ਗੇਮਾਂ ਵਿੱਚ ਪਿੱਛੇ ਨਾ ਰਹੋ। ਜਿੱਦਾਂ ਕਿ ਤੁਸੀਂ ਪੜ੍ਹਾਈ ਵਿੱਚ ਅੱਗੇ ਹੋ, ਉੱਦਾਂ ਗੇਮਾਂ 'ਚ ਵੀ ਅੱਗੇ ਰਹੋ। ਹਰ ਚੀਜ਼ 'ਚ ਅੱਗੇ ਰਹਿਣਾ ਤੁਹਾਡਾ ਫਰਜ਼ ਹੈ। ਸਾਨੂੰ ਹਰ ਕੰਮ 'ਚ ਅੱਗੇ ਰਹਿਣਾ ਚਾਹੀਦਾ ਹੈ। ਧੰਨਵਾਦ ਬਹੁਤ ਬਹੁਤ।